ਓਰੀਜਨਲ ਗੱਡੀ ਸਾਰੀ ਬਾਈ ਕਹਿੰਦਾ ਤੇ ਫਸਟ ਓਨਰ ਆ ਬਾਈ ਬਲੈਰੋ, ਤੇ ਕਰ ਲਿਓ ਬਾਈਆਂ ਨਾਲ ਸੰਪਰਕ। ਅੱਛਾ ਬਾਈ, ਇਹਦਾ ਰੇਟ ਜਾਇਜ਼ ਜਿਹਾ ਦੱਸ ਦੇ।
5,90,000।
5,90,000 ਰੁਪਏ ਡਿਮਾਂਡ ਹੈ ਕਿ ਛੱਡ ਦੇਣੀ ਆ ਬਾਈ?
ਛੱਡ ਦਿਆਂਗੇ।
5,90,000 ਦੀ ਦਰਸ਼ਕ ਵੀਰੋ ਬਲੈਰੋ ਗੱਡੀ ਛੱਡ ਦੇਣਗੇ ਬਾਈ।
ਹੋਰ ਦੱਸੋ, ਲੋਨ ਵੀ ਕਰਾ ਦਾਂਗੇ ਜੇ ਕਈ ਵਾਰ ਕੋਈ ਹੋਵੇ।
ਅੱਛਾ ਬਾਈ, ਲੋਨ ਦੀ ਫੈਸਿਲਿਟੀ ਵੀ ਹੈਗੀ ਆ ਬਾਈ ਉਹਨਾਂ ਕੋਲੇ, ਲੋਨ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਭਗਤਾ, ਬਾਈ ਹੋਰਾਂ ਨਾਲ ਕਰਾਉਣੇ ਆ ਗੱਲਬਾਤ। ਪਹਿਲਾਂ ਵੀ ਆਪਾਂ ਬਾਈਆਂ ਦੀ ਵੀਡੀਓ ਕਰਕੇ ਗਏ ਸੀ, ਬਹੁਤ ਵਧੀਆ ਰਿਸਪੌਂਸ ਮਿਲਿਆ ਦਰਸ਼ਕ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਬਾਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੇ ਅੱਜ ਆਪਾਂ ਤੁਹਾਡੇ ਵਾਸਤੇ ਦੋ ਆਲਟੋ ਤੇ ਇੱਕ ਬਲੈਰੋ ਗੱਡੀ ਲੈ ਕੇ ਆਏਗੇ, ਬਹੁਤ ਸੋਹਣੀਆਂ ਗੱਡੀਆਂ ਗੀਆਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਅੱਸੀ ਦਾ।
ਹੋਰ ਠੀਕ ਹੋ ਬਾਈ ਜੀ?
ਹਾਂ,
ਤੇ ਗੱਡੀਆਂ ਬਾਰੇ ਦਿਓ ਬਾਈ ਜਾਣਕਾਰੀ ਆਪਾਂ ਨੂੰ।
ਇਹ 8 ਮਾਡਲ ਆ ਯਾਰ, ਪਹਿਲੇ ਜੇ ਨਾਮ
ਦੂਜੇ ਨਾਂ ਦੀ ਆ ਬਾਈ, PB03 Bathinda number ਆ, ਦੂਜੇ ਨਾਂ ਦੀ ਸਿਲਵਰ ਕਲਰ ਆ।
3
ਗੱਡੀ ਦੇ ਅਲਾਏ ਲੱਗੇ ਵੇ ਆ, ਅਗਰ ਭੇਜੋ ਅਲਾਏ ਤੇ ਟਾਇਰ ਤੇ ਨਿਗਾਹ ਮਰਾ ਦੀ ਬਾਈ। ਮਗਰਲੇ ਟਾਇਰ ਬਾਈ ਬਿਲਕੁਲ ਜਮਾਂ ਨਵੇਂ ਆ ਤੇ ਮੂਹਰਲੇ 80 ਪੈਸੇ ਟਾਇਰ ਆ, ਅਲਾਏ ਲੱਗੇ ਵੇ ਆ। ਇੰਟੀਰੀਅਰ ਵਜੋਂ ਵੀ ਗੱਡੀ ਸੋਹਣੀ ਆ, ਸੀਟ ਕਵਰ ਵੀ ਬਹੁਤ ਸੋਹਣੇ ਚੜੇ ਵੇ ਆ, ਏਸੀ ਹੀਟਰ ਵੀ ਬਾਈ ਓਕੇ ਆ ਬਿਲਕੁਲ ਜਮਾਂ, ਚਿਲਡ ਏਸੀ ਹੈਗਾ, ਸੀਟ ਕਵਰ ਸੋਹਣੇ ਚੜੇ ਵੇ ਆ, ਇੰਟੀਰੀਅਰ ਵੀ ਸੋਹਣਾ ਬਾਈ ਗੱਡੀ ਦਾ।
ਏਸੀ ਊਸੀ ਚਾਲੂ ਆ ਸਾਰਾ ਕੁਝ।
ਇਹ ਬਾਈ 8 ਮਾਡਲ ਆ ਹਨਾ?
ਹਾਂਜੀ ਹਾਂਜੀ,
8 ਮਾਡਲ ਬਾਈ, ਪੰਜਾਬ ਨੰਬਰ। ਇੱਕ ਹੋਰ ਦਰਸ਼ਕ ਵੀਰੋ ਬਾਈ ਵੀਡੀਓ ਨੂੰ ਫੁੱਲ ਦੇਖ ਲਿਆ ਕਰੋ ਤੇ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਇੱਕ ਬਾਈ ਆਪਾਂ ਇੰਜਣ ਤੇ ਮਰਾਉਣੇ ਨਿਗਾ, ਇੰਜਣ ਗੇਅਰ ਵੀ ਓਕੇ ਆ ਬਿਲਕੁਲ ਗੱਡੀ ਦਾ, ਤੇ ਗੱਡੀ ਸੀਲਡ ਆ ਬਾਈ ਸਾਰੀ, ਨਾਨ ਐਕਸੀਡੈਂਟਲ ਗੱਡੀਆਂ ਬਾਈਆਂ ਕੋਲੇ, ਨਾਨ ਐਕਸੀਡੈਂਟਲ ਗੱਡੀਆਂ ਬਾਈ ਪੂਰੀਆਂ।
ਕੋਈ ਐਕਸੀਡੈਂਟ ਨਹੀਂ, ਨੌਨ ਐਕਸੀਡੈਂਟਲ ਹੀ ਹੋਣੀ ਆ। ਜਿਹੜੀ ਰਿਪੋਰਟ ਦੇਤੀ ਓਕੇ ਹੋਊਗੀ।
ਹਾਂਜੀ ਹਾਂਜੀ ਬਾਈ। ਅੱਛਾ ਬਾਈ, ਆਲਟੋ 8 ਮਾਡਲ ਸਿਲਵਰ ਕਲਰ, ਤੇ ਰੇਟ ਬਾਈ ਵਿਸ਼ਾਲ?
ਹਾਂਜੀ ਹਾਂਜੀ, ਇਹਦਾ ਆਪਾਂ 1,10,000 ਰੁਪਏ ਲੈਣਾ ਹੈ। ਜਿਹੜਾ ਤੁਹਾਡੇ ਵੀਡੀਓ ਸ਼ੇਅਰ ਸ਼ੂਰ ਕਰਕੇ ਆਊਗਾ ਉਹਦਾ ਮਾਨਤਾਨ ਕਰ ਦਿਆਂਗੇ,
1 ਲੱਖ। ਹਾਂਜੀ, ਵੀਡੀਓ ਸ਼ੇਅਰ ਕਰਕੇ ਆਜੋ ਬਾਈ, 5000 ਰੁਪਏ ਦਾ ਮਾਨਤਾਨ ਕਰਦੀ ਹੈ।
ਕੋਈ ਗੱਲ।
5000 ਰੁਪਏ ਬਾਈ ਘੱਟ ਕਰ ਦੂ। 1,10,000 ਦੀ ਬਾਈਆਂ ਨੇ ਗੱਡੀ ਦੇਣੀ ਸੀ, 1,05,000 ਦੀ ਗੱਡੀ ਦੇ ਦੇਣਗੇ। ਇਹ ਤੋਂ ਬਾਅਦ ਆ ਗਈ ਬਾਈ ਬਲੈਰੋ। ਬਲੈਰੋ ਕਿਹੜਾ ਮਾਡਲ ਆ ਬਾਈ?
ਇਹ 18 ਮਾਡਲ ਹੈ ਬਾਈ ਜੀ, ਪਹਿਲੇ ਨਾਮ ਹੈ।
2018 ਮਾਡਲ, ਪਹਿਲੇ ਨਾਂ ਦੀ।
ਹਾਂ ਹਾਂ, HR number ਹੈ, NOC ਮਿਲ ਦੇਊ।
ਠੀਕ ਹੈ ਜੀ, NOC ਮਿਲ ਜੂ। ਠੀਕ ਹੈ। ਕਿਰਪਾ ਜੀ ਵੀਰੇ ਮਰਾਈ ਮਾੜੀ ਜਿਹੀ ਨਿਗਾਹ, ਸੀਟ ਕਵਰ ਬਹੁਤ ਸੋਹਣੇ ਚੜੇ ਹੋਏ ਬਾਈ ਹਨਾ।
ਹਾਂਜੀ ਹਾਂਜੀ, ਸ਼ੋਰੂਮ ਕੰਡੀਸ਼ਨ ਹੀ ਆ ਗੱਡੀ ਦੀ ਤਾਂ।
ਠੀਕ ਆ ਬਾਈ, ਬਹੁਤ ਵਧੀਆ ਗੱਡੀ ਆ ਬਾਈ, ਪਹਿਲੇ ਫਸਟ ਓਨਰ ਆ ਬਾਈ।
ਹਾਂ
ਤੇ ਆਪਣਾ ਬਾਈ ਇਹ ਸੀਟ ਰੋਕਿਆ ਤੇ ਵੀ ਠੀਕ ਆ ਬਾਈ,
ਹਾਂ ਹਾਂ ਹਾਂ, ਸਭ ਕੁਝ ਓਕੇ।
ਬਹੁਤ ਸੋਹਣਾ ਬਾਈ, ਸੀਟ ਕਵਰ ਬਹੁਤ ਸੋਹਣੇ, ਇੰਟੀਰੀਅਰ ਵੀ ਬਹੁਤ ਵਧੀਆ ਹੈਗਾ ਬਾਈ। ਕਿਰਪਾ ਜੀ ਵੀਰੇ ਟਾਇਰਾਂ ਤੇ ਨਿਗਾਹ ਮਰਾ ਦੀ। ਟਾਇਰ ਬਾਈ ਵਿਸ਼ਾਲ ਕਿਵੇਂ ਆ, ਨਵੇਂ ਆ ਕਿ
90 ਕੁ ਪੈਸੇ ਹੈਗੇ ਟਾਇਰ।
90 ਪੈਸੇ ਟਾਇਰ ਆ ਬਾਈ, ਵੀਲ ਕੱਪ ਚੜੇ ਵੀ ਹੈਗੇ।
ਹਾਂ, ਵੀਲ ਕੱਪ ਚੜੇ ਹੋਏ ਆ।
HR number ਆ ਬਾਈ, ਚਿੱਟਾ ਰੰਗ ਆ ਬਲੈਰੋ, ਤੇ NOC ਮਿਲ ਜੂ।
ਗੱਡੀ ਸਾਰੀ ਸੀਲਡ ਆ, ਕੋਈ ਐਕਸੀਡੈਂਟ ਨਹੀਂ ਜਾਂ ਕੋਈ ਪੇਂਟ ਪੂੰਟ ਕੁਛ ਨਹੀਂ, ਸਾਰੀ ਓਰੀਜਨਲ ਆ।
ਠੀਕ ਹੈ ਬਾਈ, ਨਾਨ ਐਕਸੀਡੈਂਟਲ ਗੱਡੀ ਹੈ ਬਾਈ, ਓਰੀਜਨਲ ਗੱਡੀ ਸਾਰੀ ਬਾਈ ਕਹਿੰਦਾ, ਤੇ ਫਸਟ ਓਨਰ ਆ ਬਾਈ ਬਲੈਰੋ, ਤੇ ਕਰ ਲਿਓ ਬਾਈਆਂ ਨਾਲ ਸੰਪਰਕ। ਅੱਛਾ ਬਾਈ, ਇਹਦਾ ਰੇਟ ਜਾਇਜ਼ ਜਿਹਾ ਦੱਸ ਦੇ।
5,90,000।
5,90,000 ਰੁਪਏ ਡਿਮਾਂਡ ਹੈ ਕਿ ਛੱਡ ਦੇਣੀ ਹੈ ਬਾਈ?
ਛੱਡ ਦਿਆਂਗੇ।
5,90,000 ਦੀ ਦਰਸ਼ਕ ਵੀਰੋ ਬਲੈਰੋ ਗੱਡੀ ਛੱਡ ਦੇਣਗੇ ਬਾਈ।
ਹੋਰ ਦੱਸੋ, ਲੋਨ ਵੀ ਕਰਾ ਦਾਂਗੇ ਜੇ ਕਈ ਵਾਰ ਕੋਈ ਹੋਵੇ ਤਾਂ।
ਅੱਛਾ ਬਾਈ, ਲੋਨ ਦੀ ਫੈਸਿਲਿਟੀ ਵੀ ਹੈਗੀ ਆ ਬਾਈ ਉਹਨਾਂ ਕੋਲੇ, ਲੋਨ ਵੀ ਹੋ ਜਾਊਗਾ ਬਾਈ ਗੱਡੀ ਦੇ ਉੱਪਰ।
ਕਰਦੇ ਆ ਕਰਦੇ।
ਤੇ ਇਹ ਤੋਂ ਬਾਅਦ ਆਲਟੋ ਬਾਈ, ਇਹ ਕਿਹੜਾ ਮਾਡਲ ਆ?
ਇਹ 11 ਮਾਡਲ ਆ ਬਾਈ ਜੀ।
11 ਮਾਡਲ।
ਹਾਂਜੀ,
ਠੀਕ ਆ ਬਾਈ, 11 ਮਾਡਲ ਗੱਡੀ ਆ ਬਾਈ, PB03 Bathinda number, ਦੋਨੇ ਆਲਟੋ ਬਠਿੰਡਾ ਨੰਬਰ, PB03 Bathinda number ਆ ਬਾਈ।
ਇਹ ਵੀ ਬਠਿੰਡਾ ਨੰਬਰ ਹੀ ਹੈ ਜੀ। ਹਾਂਜੀ,
ਟਾਇਰ ਇਹਦੇ ਬਾਈ ਚਾਰੇ ਟਾਇਰ 80 ਪੈਸੇ ਹੀ ਆ ਸਮਝ ਲਓ ਬਾਈ, 80 ਪੈਸੇ ਟਾਇਰ ਦੀ ਹਾਲਤ ਆ। ਸਿਲਵਰ ਕਲਰ ਦੀ ਇਹ ਆਲਟੋ ਆ ਤੇ ਸਿਲਵਰ ਦੀ ਇੱਕ 11 ਗੀ ਤੇ ਇੱਕ 8 ਮਾਡਲ ਆ ਬਾਈ ਸਿਲਵਰ। ਸੋਹਣੀ ਗੱਡੀ ਆ। ਗੁਰਪ੍ਰੀਤ ਵੀਰੇ, ਸੀਟ ਕਵਰ ਦੇ ਇੰਟੀਰੀਅਰ ਤੇ ਨਿਗਾਹ ਮਰਾ ਦੀ। ਆਲਟੋ ਲਵਰ ਬਹੁਤ ਆ ਬਾਈ। ਸੀਟ ਕਵਰ ਬਾਈ ਬਹੁਤ ਸੋਹਣੇ ਚੜੇ ਹੋਏ ਆ ਬਲੈਕ ਕਲਰ ਦੇ। ਇੰਟੀਰੀਅਰ ਵਾਜੇ ਵੀ ਸੋਹਣੀ ਆ। ਏਸੀ ਹੀਟਰ ਵੀ ਓਕੇ ਆ ਗੱਡੀ ਦਾ।
ਹਾਂ, ਏਸੀ ਪੂਰਾ ਸਹੀ ਹੈ।
ਓਕੇ ਬਾਈ, ਸਾਰੀਆਂ ਗੱਡੀਆਂ ਦਾ ਏਸੀ ਚੱਲਦਾ ਬਾਈ ਵਧੀਆ।
ਹਾਂ,
ਤੇ ਵਿਸ਼ਾਲ ਵੀਰੇ, ਮਾੜਾ ਇੰਜਨ ਤੇ ਨਿਗਾਹ ਮਰਾ ਦਈਏ। ਦਰਸ਼ਕ ਵੀਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਬਾਈਆਂ ਨਾਲ ਸੰਪਰਕ ਕਰ ਲਿਓ।
ਸਾਰੀ ਸੀਲਡ ਆ ਗੱਡੀ, ਕੋਈ ਐਕਸੀਡੈਂਟ ਨਹੀਂ।
ਸੀਲਡ ਗੱਡੀ ਆ ਬਾਈ, ਕਿਤੋਂ ਕੋਈ ਗਲੀ ਖਰੀ ਨਹੀਂ ਹੈਗੀ ਗੀ।
ਐਮਰੋਨ ਦੀ ਬੈਟਰੀ ਹੈ ਇਹ 'ਚ ਰੱਖੀ ਹੋਈ।
ਐਮਰੋਨ ਦੀ ਬਾਈ ਇਹਦੇ ਚ ਆ ਤੇ ਦੂਜੀ ਆਲਟੋ 'ਚ ਵੀ ਐਮਰੋਨ ਦੀ ਬੈਟਰੀ ਆ। ਵਧੀਆ ਸੋਹਣੀ ਗੱਡੀ ਆ, ਓਕੇ ਆ। ਤੇ ਇਹਦਾ ਰੇਟ ਬਾਈ?
ਇਹਦਾ ਆਪਾਂ 1,75,000 ਰੁਪਇਆ ਲਾਵਾਂਗੇ।
1,75,000 ਰੁਪਏ ਡਿਮਾਂਡ ਆ ਬਾਈ।
ਹਾਂ, ਮੌਕੇ ਤੇ ਮਾਨਤਾਨ ਕਰਤਾ।
1,75,000 ਰੁਪਏ ਡਿਮਾਂਡ ਆ ਬਈ, ਮੌਕੇ ਤੇ ਮਾਣ ਤਾਨ ਹੋ ਜੂ। ਸਿਲਵਰ ਕਲਰ ਦੀ ਇੱਕ ਇਹ ਆਲਟੋ ਆ ਗਈ, 11 ਮਾਡਲ, ਇੱਕ 8 ਮਾਡਲ ਆ, ਇੱਕ ਬਾਈ ਬਲੈਰੋ ਆ। ਤੇ ਗੱਡੀਆਂ ਬਾਈਆਂ ਕੋਲੇ ਹੋਰ ਵੀ ਆ ਤੇ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।